ਢਿੱਡ ਚੋਂ ਜੰਮਿਆ, ਪਰ ਅੰਦਰ ਜਗ੍ਹਾ ਨਹੀਂ ਦਿੰਦਾ, ਕਹਿੰਦਾ ਤੂੰ ਨਹੀਂ ਮੇਰੀ ਮਾਂ, ਮੈਂ ਨਹੀਂ ਤੈਨੂੰ ਮੰਨਦਾ, ਤੂੰ ਮੇਰੀ ਕਦਰ ਨਹੀਂ ਕਰਦੀ। ਪਿਓ ਨੂੰ ਨਹੀਂ ਜਗ੍ਹਾ ਦਿੰਦਾ, ਕੀ ਕਰੇ ਪਿਓ ਫਿਰ? ਜੰਮਿਆ ਜਿਨ੍ਹਾਂ ਨੇ ਉਹ ਵੀ ਕੁਝ ਨਹੀਂ ਕਰ ਸਕਦੇ। ਇਹ ਤੇ ਮਰਜ਼ੀ, ਤਾਂ ਹੀ ਤੇ ਕਹਿੰਦਾ ਨਾ ਵੀ ਰੱਬ ਨੇ ਬੰਦੇ ਨੂੰ ਆਜ਼ਾਦ ਰੱਖਿਆ, ਸਿੱਧਾ ਸੰਬੰਧ ਆਪਣੇ ਨਾਲ ਹੈ, ਉਹਦੇ ਨਾਲ ਆਜ਼ਾਦ ਛੱਡਿਆ। ਉਹਨੇ ਪੈਦਾ ਕਰਕੇ ਆਪਣਾ ਵੀ ਵਿੱਚ ਰੋਲ ਨਹੀਂ ਰੱਖਿਆ, ਉਹ ਕਹਿੰਦੇ ਤੇਰੀ ਮਰਜ਼ੀ ਚੱਲੂ। ਜਿਹੜਾ ਬੰਦਾ ਰੱਬ ਨੇ ਆਜ਼ਾਦ ਕੀਤਾ ਹੈ, ਉਹਨੂੰ ਅੱਜ ਕੱਲ ਦੇ ਆ ਪਖੰਡੀ ਗੁਲਾਮ ਬਣਾਉਣ ਨੂੰ ਫਿਰਦੇ ਆ। ਆਖੋ ਸਤਨਾਮ ਆਜ਼ਾਦ ਹੈ ਬੰਦਾ, ਸੁਭਾਅ ਬੰਦਾ ਆਪਣੀ ਮਰਜ਼ੀ ਦਾ ਮਾਲਕ ਹੈ, ਜਿੱਧਰ ਨੂੰ ਇਹਨੂੰ ਬੰਨਣ ਨੂੰ ਫਿਰਦੇ ਆ।
ਸ੍ਰੀ ਵਾਹਿਗੁਰੂ।
ਇਹਦਾ ਦਿਮਾਗ ਖੁੱਲਾ, ਇਹਨੂੰ ਖੁੱਲਣ ਦਿਓ, ਆਜ਼ਾਦ ਹੈ ਇਹ, ਇਹਨੂੰ ਬੰਨੋ ਨਾ ਭਾਈ। ਬੰਨੋਗੇ ਕੀ, ਬੰਨਿਆ ਜਾ ਹੀ ਨਹੀਂ ਸਕਦਾ। ਆਓ ਗੁਰੂ ਸਾਹਿਬ ਮਿਹਰ ਕਰਨ। ਸੰਗਤ ਨੂੰ ਬੇਨਤੀ ਹੈ ਵੀ ਪਰਮੇਸ਼ਰ ਦਵਾਰ ਜਿੰਨਾ ਕੋ ਟਾਈਮ ਹੋਵੇ ਜ਼ਰੂਰ ਹਾਜ਼ਰੀ ਭਰਿਆ ਕਰੋ। ਤੁਹਾਡਾ ਆਪਣਾ ਸਥਾਨ ਹੈ, ਜਿੰਨੇ ਸਾਲ ਮੈਂ ਹਾਂ ਉਹਦਾ ਪ੍ਰਬੰਧ ਚਲਾਉਣਾ, ਮੈਂ ਨਹੀਂ ਰਵਾਂਗਾ ਤਾਂ ਵੀ ਪ੍ਰਬੰਧ ਉਹ ਸੰਗਤ ਦਾ ਹੀ ਹੈ, ਸੰਗਤ ਸਾਂਭਦੀ ਹੈ। ਇੱਕ ਰਹਾਇਸ਼ ਦੇ ਕਮਰੇ ਚਾਰ, ਦੋ ਤਿੰਨ ਕਮਰੇ ਮੇਰੇ ਕੋਲ ਹੈ, ਜਿੰਨਾ ਚਿਰ ਜਿਉਣਾ ਓਨਾ ਚਿਰ ਮੇਰੇ ਕੋਲ ਹੈ, ਮੁੜ ਕੇ ਉਹ ਵੀ ਸੰਗਤ ਦੇ ਹੀ ਹੈ। ਬਾਕੀ ਭਾਈ ਜੋ ਹੈ ਉਹ ਸਾਰਾ ਕੁਝ ਤੁਸੀਂ ਰਜਿਸਟਰੀਆਂ ਚੈੱਕ ਕਰ ਲਓ, ਪਟਿਆਲਾ ਸਾਡਾ ਆਪਣਾ ਹੀ ਹੈ। ਮੈਂ ਇੱਕ ਵੀ ਚੀਜ਼ ਆਪਣੇ ਨਾਂ ਨਹੀਂ ਰੱਖੀ, ਸਭ ਕੁਝ ਗੁਰੂ ਗ੍ਰੰਥ ਸਾਹਿਬ ਦੇ ਨਾਂ ਹੈ। ਤੁਹਾਡਾ ਸਥਾਨ ਹੈ, ਗੁਰੂ ਸਾਹਿਬ ਦਾ ਹੈ, ਜਿੰਨਾ ਚਿਰ ਜਿਉਣਾ ਉਹਦਾ ਪ੍ਰਬੰਧਕ ਆ ਮੈਂ, ਸਾਂਭਦਾ ਜ਼ਰੂਰ ਹਾਂ। ਮੈਨੂੰ ਲੰਗਰ ਦਾ ਫਿਕਰ ਹੁੰਦਾ ਹੈ, ਲਾਈਟਾਂ ਦਾ ਖਰਚਾ ਸਾਰਾ ਪ੍ਰਬੰਧ ਅਸੀਂ ਕਰਦੇ ਹਾਂ, ਉਹ ਵੀ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਹੀ ਹੁੰਦਾ ਹੈ। ਇਸ ਕਰਕੇ ਜਿੰਨਾ ਚਿਰ ਹਾਂ ਓਨਾ ਚਿਰ ਮੇਰੇ ਕੋਲ ਹੈ, ਤੁਹਾਡਾ ਸਥਾਨ ਹੈ, ਜਦੋਂ ਮਰਜ਼ੀ ਆਓ ਵਰਤੋ, ਜਿੰਨਾ ਚਿਰ ਜਿਵੇਂ ਵੀ ਆਪ ਜੀ ਨੂੰ ਮੌਕਾ ਮਿਲੇ ਦਰਸ਼ਨ ਦਿਆ ਕਰੋ। ਵੱਧ ਚੜ ਕੇ ਆਪਾਂ, ਵੱਡੀ ਗੱਲ ਹੈ ਗੁਰਬਾਣੀ ਸੁਣੋ ਸਮਝੋ। ਸਹਿਜ ਪਾਠ ਆਰੰਭ ਕਰਨ ਵਾਸਤੇ ਬੇਨਤੀ ਹੈ ਸਿੰਘੋ, ਕੱਲ ਨੂੰ ਸੇਵਾਦਾਰ ਆਉਣਗੇ। ਸਹਿਜ ਪਾਠ ਦੀ ਟੀਮ ਜਿਹੜੀ ਹੈ, ਆਹ ਗੱਲ ਧਿਆਨ ਨਾਲ 1 ਮਿੰਟ ਲਈ ਸੁਣ ਜਿਓ, ਜਿਹੜੇ ਪੜ੍ਹੇ ਲਿਖੇ ਹੋ ਭਾਈ ਉਹ ਸਹਿਜ ਪਾਠ ਰੱਖੋ, ਪੋਥੀਆਂ ਤੁਹਾਨੂੰ ਫ੍ਰੀ ਦੇ ਕੇ ਜਾਣਗੇ ਸਿੰਘ। ਤੇ ਜਿਹੜੇ ਗੁਰਦੁਆਰੇ ਵਿੱਚ ਅੱਜ ਅੰਮ੍ਰਿਤ ਦਾ ਬਾਟਾ ਤਿਆਰ ਹੋਇਆ, ਸਿੰਘ ਸਭਾ ਗੁਰਦੁਆਰਾ ਥਾਣਾ ਰੋਡ ਭਾਦਸੋਂ, ਇਸੇ ਗੁਰਦੁਆਰੇ ਦੇ ਵਿੱਚ ਕੱਲ ਨੂੰ ਸਹਿਜ ਪਾਠ ਆਰੰਭ ਹੋਣਗੇ। ਐਤਵਾਰ ਕਰਕੇ ਕੱਲ ਨੂੰ ਛੁੱਟੀ ਹੈ। ਤੇ ਮੇਰੀਆਂ ਭੈਣਾਂ ਜਿੰਨੀਆਂ ਪੜ੍ਹੀਆਂ ਲਿਖੀਆਂ ਨੇ, ਜਿੰਨੇ ਤੁਹਾਡੇ ਚ ਬਾਣੀ ਪੰਜਾਬੀ ਪੜ੍ਹ ਲੈਂਦੇ ਐ, ਉਹ ਡਰੋ ਨਾ। ਸਾਡੇ ਡਰਾਇਆ ਬਹੁਤ ਹੈ, ਕਹਿੰਦੇ ਨੇੜੇ ਨਾ ਜਾਈਂ ਪਾਪ ਲੱਗ ਜੂ, ਗਲਤ ਪੜ੍ਹ ਦੇਂਗਾ ਪਾਪ ਲੱਗ ਜੂ। ਭਾਈ ਜਿਹੜੇ ਅੱਜ ਠੀਕ ਪੜ੍ਹਦੇ ਐ, ਕਦੇ ਨਾ ਕਦੇ ਜਦੋਂ ਸ਼ੁਰੂ ਕੀਤਾ ਸੀ ਉਦੋਂ ਉਹ ਗਲਤ ਪੜ੍ਹਦੇ ਸੀ। ਬੰਦਾ ਗਲਤ ਪੜ੍ਹ ਕੇ ਹੀ ਹੌਲੀ ਹੌਲੀ ਸ਼ੁੱਧ ਪਾਠ ਕਰਦਾ ਹੈ। ਇੱਥੇ ਕਈ ਇੱਕ ਸਾਲ ਵਿੱਚ 20-20 ਸਹਿਜ ਪਾਠ ਕਰ ਦਿੰਦੇ ਐ। ਸਹਿਜ ਪਾਠ ਕਰੋ, ਕੋਈ ਜ਼ਰੂਰੀ ਨਹੀਂ 20 ਕਰਨੇ ਨੇ, ਇੱਕ ਕਰੋ ਸਾਲ ਦਾ।
ਪੰਜ ਸੱਤ ਅੰਗ ਰੋਜ਼ ਪੜ੍ਹਿਆ ਕਰੋ। ਸਾਰਿਆਂ ਨੂੰ ਬੇਨਤੀ ਹੈ, ਮੇਰੀਆਂ ਭੈਣਾਂ ਨੂੰ ਵੀ, ਵੀਰਾਂ ਨੂੰ ਵੀ, ਵੀ ਇੱਕ ਇੱਕ, ਭਾਵੇਂ ਤੁਸੀਂ ਪੰਜ ਸੱਤ ਅੰਗ ਮਹੀਨੇ ਦੇ ਰੋਜ਼ ਪੰਜ ਪੜ੍ਹ ਲਿਆ ਕਰੋ, ਪੰਜ ਕੁ ਪੜ੍ਹੀ ਚੱਲੋ, ਤਾਂ ਵੀ ਸਾਲ 'ਚ ਤੁਸੀਂ ਭੋਗ ਪਾ ਲੈਣਾ। ਪੰਜ ਅੰਗ, ਸੱਤ ਅੰਗ ਰੋਜ਼ ਪੜ੍ਹ ਲਿਆ ਕਰੋ। ਇਹ ਕਿਰਪਾ ਕਰਕੇ ਸਹਿਜ ਪਾਠ ਆਪੋ ਆਪਣੇ ਘਰੋਂ ਘਰੀ ਰੱਖੋ। ਬਾਣੀ ਪੜ੍ਹੋਗੇ, ਗਿਆਨ ਆਏਗਾ, ਅਕਲ ਆਏਗੀ। ਵੱਧ ਚੜ੍ਹ ਕੇ ਸਹਿਜ ਪਾਠ ਕਰੋ। ਭੈਣਾਂ ਨੂੰ ਜਿੰਨੀਆਂ ਪੰਜਾਬੀ ਪੜ੍ਹੀਆਂ ਐ, ਜਿੰਨੇ ਵੀਰ ਹੋ, ਡਰੋ ਨਾ, ਘਬਰਾਓ ਨਾ। 6 ਮਹੀਨਿਆਂ 'ਚ ਭੋਗ ਪਾ ਲਿਆ, ਫਿਰ ਆਰੰਭ ਕਰ ਲਿਆ, ਫਿਰ ਭੋਗ ਪਾ ਲਿਆ, ਫਿਰ ਆਰੰਭ ਕਰ ਲਿਆ ਕਰੋ। ਆਪ ਪਾਠ ਚੱਲਣ ਦਿਓ, ਆਪ ਪਾਠ ਚੱਲਣ ਦਿਓ। ਲੜੀਆਂ ਵਾਲੇ ਬਾਬਿਆਂ ਦੇ ਦਿਮਾਗ ਸੈੱਟ ਹੋਣ ਮਾੜੇ ਮੋਟੇ। ਅਗਲਾ ਕਹਿੰਦਾ ਪੈਸੇ ਜਮ੍ਹਾਂ ਕਰਾਓ ਭਾਈ, ਤੁਹਾਡਾ ਪਾਠ ਕਰਨਾ, ਤੁਸੀਂ ਕਿਉਂ ਅਸੀਂ ਤੇ ਦੋ ਕਰ ਲਏ ਜੀ ਇੱਕ ਸਾਲ ਚ, ਐਂ ਕਿਹਾ ਕਰੋ, ਅੱਗੋਂ ਜਵਾਬ ਠੋਕ ਕੇ ਦਿਆ ਕਰੋ ਵੀ ਅਸੀਂ ਤੇ ਸਾਲ 'ਚ ਦੋ ਕਰ ਲਏ ਤੇ 10,000 ਰੁਪਈਆ ਅਸੀਂ ਕਿਸੇ ਗਰੀਬ ਦੀ ਲੜਕੀ ਦੇ ਵਿਆਹ 'ਚ ਹਿੱਸਾ ਪਾਤਾ, ਆਖੋ ਸਤਨਾਮ। ਬਸ ਪੈ ਗਿਆ ਹਿੱਸਾ ਸਾਡਾ। ਇਹ ਠੱਗੀ ਜਾਲ ਪੂਰੇ ਦਾ ਪੂਰਾ। ਪਾਠ ਕਿਤੇ ਚੱਲਦਾ, ਅਸੀਂ ਕਿਤੇ ਬੈਠੇ ਆਂ। ਸਿੰਘੋ ਦੱਸੋ, ਤੁਹਾਡੇ ਥਾਂ ਤੇ ਕੋਈ ਰੋਟੀ ਖਾ ਸਕਦਾ? ਤੁਸੀਂ ਪੈਸੇ ਦਿਓ, ਤੁਸੀਂ ਰੋਟੀ ਨਾ ਖਾਓ, ਰੋਟੀ ਕੋਈ ਹੋਰ ਖਾ ਜੇ ਪੈਸੇ ਦੇ ਕੇ, ਰੋਟੀ ਤੁਹਾਡੇ ਥਾਂ ਤੇ ਖਾ ਸਕਦਾ ਕੋਈ? ਬੋਲੋ ਪਿਆਰਿਓ। ਤੁਹਾਡੇ ਥਾਂ ਤੇ ਪੈਸੇ ਲੈ ਕੇ ਕੋਈ ਸੌਂ ਸਕਦਾ ਹੈ? ਬੋਲੋ ਪਿਆਰਿਓ। ਫਿਰ ਤੁਹਾਡੇ ਥਾਂ ਤੇ ਕੋਈ ਪਾਠ ਕਿਵੇਂ ਕਰ ਸਕਦਾ? ਤੁਸੀਂ ਧਰਮ ਵਾਲੇ ਪਾਸੇ ਧੰਦਾ ਕਿਵੇਂ ਬਣਾ ਲਿਆ? ਅਸੀਂ ਕਹਿੰਦੇ ਆ ਅਸੀਂ ਤੇ 5000 ਜਮ੍ਹਾਂ ਕਰਾਇਆ, ਪਾਠੀ ਪਾਠ ਕਰਨਗੇ, ਫਲ ਸਾਨੂੰ ਸਿੱਧਾ ਹੀ ਮਿਲ ਜੂ। ਆਖੋ ਸਤਨਾਮ।
ਸ੍ਰੀ ਵਾਹ।
ਪਾਠੀ ਪਾਠ ਕਰਨਗੇ, ਫਲ ਤੈਨੂੰ ਕਿਵੇਂ ਮਿਲ ਜੂ 5000 ਦੇ ਕੇ? ਫਿਰ 5000 ਤੇ ਰੋਟੀ ਰਖਾਣ ਵਾਸਤੇ ਵੀ ਕੋਈ ਬੰਦਾ ਰੱਖ ਲੈ। 5000 ਦੇ ਦੇ, ਕੋਈ ਸੌਂ ਵੀ ਤੇਰੇ ਥਾਂ ਤੇ ਜਾਵੇ, ਤੇਰੇ ਨਿਆਣੇ ਦੇ ਥਾਂ ਤੇ ਵੀ ਰੱਖ ਲੈ। 15-20 ਹਜ਼ਾਰ ਰੁਪਈਆ ਦੇ ਦੇ ਤੇ ਪੇਪਰ ਵੀ ਕੋਈ ਹੋਰ ਹੀ ਦੇ ਆਇਆ ਕਰੂ। ਐਦਾਂ ਨਹੀਂ ਕੰਮ ਚੱਲਦਾ ਭਾਈ। ਆਪ ਪੜ੍ਹਾਂਗੇ, ਅਕਲ ਤਾਂ ਆਉਣੀ ਹੈ, ਦਿਮਾਗ ਤਾਂ ਖੁੱਲ੍ਹਣਾ ਹੈ। ਲੋਕਾਂ ਤੇ ਨਾ ਛੱਡੋ, ਬਾਣੀ ਦੇ ਲੜ ਆਪ ਲੱਗੋ। ਵਿਚੋਲੇ ਕੱਢ ਦਿਓ ਜਿੰਨੇ ਵਿੱਚ ਤੁਰੇ ਫਿਰਦੇ ਐ। ਆਪਣੇ ਪੁਰਾਣਿਆਂ ਦਾ ਤੇ ਸਮਾਂ ਲੰਘ ਗਿਆ, ਜਿੱਦਾਂ ਦਾ ਲੰਘ ਗਿਆ। ਆਉਣ ਵਾਲੇ ਬੱਚਿਆਂ ਨੂੰ ਕਹੋ, ਨਵੀਂ ਪੀੜ੍ਹੀ ਨੂੰ ਵੀ ਬੱਚਿਓ ਸਹਿਜ ਪਾਠ ਕਰਿਆ ਕਰੋ। ਆ ਨਿੱਕੇ ਨਿੱਕੇ ਨਿਆਣਿਆਂ ਨੂੰ ਕਹੋ ਬੇਟਾ ਪਾਠ।